ਸਤਿ ਸ਼੍ਰੀ ਅਕਾਲ ਜੀ। ਅ, ਅੱਜ ਦੀਆਂ ਥੋੜ੍ਹੀਆਂ ਜਿਹੀਆਂ ਅਪਡੇਟਸ ਸੀਗੀਆਂ ਕਿਉਂਕਿ ਮੈਂ ਮੈਂ ਵੀ ਸਵੇਰ ਦਾ ਥੋੜ੍ਹਾ ਜਿਹਾ ਬਿਜ਼ੀ ਸੀ ਤੇ ਵੈਸੇ ਅਪਡੇਟਸ ਦੇ ਰਹੇ ਸੀ, ਬਟ ਮੈਂ ਇਦਾਂ ਨਹੀਂ ਦੱਸ ਸਕਿਆ ਸਾਰਿਆਂ ਨੂੰ। ਇੱਕ ਤਾਂ ਹਬੀਬ ਕੇ, ਗੁਰਦਾਸਪੁਰ, ਅਜਨਾਲਾ ਕੋਈ ਵੀ ਸੱਜਣ ਮਿੱਤਰ ਸੰਗਤ ਜਿਹੜੀ ਹੈ ਉਹ ਰਾਸ਼ਨ ਨਾ ਲੈ ਕੇ ਜਾਓ, ਸਮਾਨ ਬਿਨਾਂ ਕਿਸੇ ਦੇ ਗੱਲ ਕੀਤਿਆਂ ਨਾ ਲੈ ਕੇ ਜਾਓ। ਉਹ ਵੇਸਟ ਹੋਣਾ ਤੇ ਖਰਾਬ ਵੀ ਹੋਣਾ ਤੇ ਹੁਣ ਰੱਖਣ ਨੂੰ ਵੀ ਜਗ੍ਹਾ ਹੈਗੀ ਨਹੀਂ। ਤੁਸੀਂ ਇਨ ਟੱਚ ਰਹੋ ਸਾਰਿਆਂ ਦੇ ਨਾਲ, ਜਿਨ੍ਹਾਂ ਜਿਨ੍ਹਾਂ ਨਾਲ ਵੀ ਤੁਸੀਂ ਇਨ ਟੱਚ ਹੋ। ਜਿੰਨਾ ਚਿਰ ਤੁਹਾਨੂੰ ਡਾਇਰੈਕਸ਼ਨ ਨਹੀਂ ਮਿਲਦੀ, ਓਨਾ ਚਿਰ ਸਮਾਨ ਨਾ ਕੋਈ ਲੈ ਕੇ ਜਾਓ। ਚਾਰਾ ਵੀ ਹੁਣ ਕਾਫੀ ਹੈਗਾ ਹੈ, ਬਟ ਚਾਰਾ ਕੀ ਹੈ ਕਿ ਨਾਲ ਨਾਲ ਹੀ ਅਸੀਂ ਉਹਨਾਂ ਨੂੰ ਉਹਨੂੰ ਸਪਲਾਈ ਕਰ ਰਹੇ ਹਾਂ। ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਜੈਨੂਇਨ ਇਨਫੋਰਮੇਸ਼ਨ ਹੀ ਦ- ਦਿਓ ਹੁਣ, ਇੰਡੀਵਿਜੂਅਲ ਵਾਲੀ ਨਹੀਂ, ਜੈਨੂਇਨ ਇਨਫੋਰਮੇਸ਼ਨ ਦਿਓ। ਸਾਰੇ ਲੋਕ ਲੱਗੇ ਹੋਏ ਆ, ਸਾਰੇ ਅਹ, ਜਿਹੜੀਆਂ ਸੰਸਥਾਵਾਂ ਉਹ ਵੀ ਲੱਗੀਆਂ ਹੋਈਆਂ, ਈਵਨ ਪੱਤਰਕਾਰ ਵੀ ਲੱਗੇ ਹੋਏ ਆ ਕਈ ਤੇ ਸਾਰੇ ਆਰਟਿਸਟ ਵੀ ਲੱਗੇ। ਆਰਟਿਸਟ ਮੇਰੇ ਵੀਰ ਜਿਹੜੇ, ਨਾ ਵੀਡੀਓ ਬਣਾਓ। ਹੁਣੇ ਮੇਰੀ ਨਵਜੋਤ ਹੁਣਾਂ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਇੱਕ ਸਟੋਰੀ ਦੱਸੀ ਹੈ ਕਿ ਉਹ ਕੋਈ ਆਰਟਿਸਟ ਸੀ, ਜ਼ਬਰਦਸਤੀ ਕੱਲ੍ਹ ਬੇੜੀ 'ਚ ਬੈਠ ਗਿਆ, ਕਿਸ਼ਤੀ 'ਚ ਬੈਠ ਗਿਆ ਤੇ ਉਹ ਰਸਤੇ ਦੇ ਵਿੱਚ ਕਹਿੰਦੀ ਬੇੜੀ ਡੁੱਬ ਚੱਲੀ ਸੀ, ਬੋਟ ਤੇ ਫਿਰ ਐਨਡੀਆਰਐਫ ਨੂੰ ਮੰਗਵਾ ਕੇ ਇਹਨਾਂ ਨੂੰ ਰੈਸਕਿਊ ਕਰਕੇ ਵਾਪਸ ਲੈ ਕੇ ਆਉਣਾ ਪਿਆ। ਉਹ ਅ, ਇੰਨੇ ਉਹਦੇ ਬੰਦੇ ਸੀ ਉਹਦੇ ਨਾਲ। ਤੇ ਇਹ ਕੰਮ ਨਾ ਕਰੋ।